ਵੈਸੇ ਤਾਂ ਰਮਨਜੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ ਕਿਉਂਕਿ ਉਹ ਜਿਹੋ ਜੀ ਕੈਟਾਗਰੀ ਦਾ ਬੰਦਾ ਹੈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ ਚ ਖੁੱਭੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ ਚ ਮਿਨਿਸਟਰ ਬਣਾਤਿਆ ਤੇ ਜਿਹੜਾ ਕਿਸੇ ਸਮੇਂ ਕਹਿਣਾ ਸੀ ਕਿ ਜੇ ਮੈਨੂੰ ਭਾਜਪਾ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ ਅੱਜ ਪਾਲਸਾਂ ਕਰਨ ਕਰਕੇ ਹੁਣ ਸਟੇਜ ਤੇ ਊਟ ਪਟੂੰਗ ਬਿਆਨ ਲਈ ਜਾਂਦਾ ਕਹਿੰਦਾ ਤਿੰਨ ਖੇਤੀ ਕਾਨੂੰਨ ਬਿਲ ਲੋ ਜੀ ਅਕਾਲੀ ਦਲ ਗਮਰਾਹ ਕਰੀ ਗਿਆ ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਡੇਢ ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿਲ ਕਹਿੰਦਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵਾਪਸ ਲੈ ਲੇ ਡੇਢ ਸਾਲ ਯਾਰ ਦੇ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿਲ ਚਾਹੁੰਦੇ ਨਹੀਂ ਅਕਾਲੀ ਜਲ ਤਾਂ ਪਹਿਲੇ ਦਿਨ ਹੀ ਕਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ ਪਹਿਲੇ ਦਿਨ ਹੀ ਮੀਟਿੰਗ ਦੇ ਵਿੱਚ ਅਕਾਲੀ ਜਲ ਨੇ ਕਹਿੰਦਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ ਜੇ ਕਿਸਾਨਾਂ ਦੇ ਰਾਜਮੰਤਰੀ ਦੇ ਨਾਲ ਅਪਾ ਇਹ ਕੰਮ ਨਾ ਕਰਿਆ ਰਜਾਮੰਦੀ ਤੋਂ ਖਲਾਫ ਗਏ ਤਾਂ ਅਸੀਂ ਅਸਤੀਫਾ ਵੀ ਦਵਾਗੇ ਤੇ ਸਮਝੌਤਾ ਵੀ ਤੋੜਾਂਗੇ ਕਿ ਅਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜੀਰੀਆਂ ਛੱਡੀਆਂ ਨੇ ਤੇ ਤੇਰੇ ਮੰਗ ਪਾਲਸਾ ਮਾਰ ਕੇ ਵਜੀਰੀਆਂ ਲਈਆਂ ਨਹੀਂ ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾ ਕਰਕੇ ਤੇ ਉਹ ਪੂਰੇ ਦੇਸ਼ ਦੇ ਕਰੋਸੀ ਪੂਰੇ ਦੇਸ਼ ਦੇ ਵਿੱਚ ਉਲੜਾ ਪਿਆ ਹੋਇਆ ਸੀ ਸਾਰਾ ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ-ਬਟੂੰਗੇ ਬਿਆਨ ਮਤਲਬ ਕੁਝ ਵੀ ਬੋਲ ਦੋਗੇ ਬਿਨਾ ਮਤਲਬ ਉੱਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਭਾਜਪਾ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ ਇਹੋ ਜੀ ਭਾਸ਼ਾ ਵਰਤਦੇ ਸੀ ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ ਨਹੀਂ ਤੁਹਾਡੇ ਖਿਲਾਫ ਐਨਾ ਕੁਝ ਬੋਲਣ ਨੂੰ ਆ ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ ਇੱਕ ਪੀੜੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ ਉੱਥੇ ਤਾਂ ਥੋੜੀ ਆਵਾਜ਼ ਨਹੀਂ ਨਿਕਲਦੀ ਉੱਥੇ ਤਾਂ ਚੁੰਮ ਵੀ ਨਹੀਂ ਕਰਦੇ ਉੱਥੇ ਬੋਲੋ ਨਾ ਜਰਾ ਬੜਾ ਜਾ ਪਤਾ ਲੱਗੇ ਕੀ ਕਿਹੜੇ ਭਾਵਿਤ ਦੀ ਆ ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ ਊਠ ਪਟੂ ਨੂੰ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ